ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਭਾਈ, ਅੱਗੇ ਆ ਜਾਓ ਸੇਵਾ ਦੇ ਵੀਰ। ਅੱਗੇ ਆਓ ਵੀਰ ਜੀ, ਸੇਵਾ ਲਾਉਣੀ, ਅੱਗੇ ਚੱਲੋ। ਅੱਗੇ ਆ ਜਾਓ, ਅੱਗੇ ਆ ਜਾਓ, ਸੇਵਾ ਲਾਉਣੀ, ਅੱਗੇ ਆ ਜਾਓ। ਸੇਵਾ ਲਾਉਣੀ ਤਾਂ ਅੱਗੇ ਚੱਲੋ।
Satnam Waheguru. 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 Satnam ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੋਤੀ ਸੰਗ ਜੋਤ ਸਮਾਨਾ, ਜੋਤੀ ਸੰਗ ਜੋਤ ਸਮਾਨਾ। ਨਾਨਕ ਪ੍ਰਭ ਕੇ ਸਤਿਗੁਰ ਬਾਣ, ਜੋਤੀ ਸੰਗ ਜੋਤ ਸਮਾਨਾ।
ਜੋਤੀ ਸੰਗ ਜੋਤ ਸਮਾਨਾ।
ਜਲ ਕਾ ਜਲ ਜੋਤੀ ਜੋਤ।
ਬ੍ਰਹਮ ਦਿਸੇ ਬ੍ਰਹਮ ਸੁਣੀਏ, ਏਕਾਨੇਕ ਬਖਾਣੀਏ, ਸਾਰਾ ਕਰੇ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਾਲ ਕੇ, ਕਿਰਪਾ ਕਾਲ ਕੇ, ਭਈ ਪ੍ਰੀਤ ਮੇਰੀ, ਭਈ ਪ੍ਰੀਤ ਮੇਰੀ, ਕਿਰਪਾ ਕਾਲ ਕੇ, ਭਈ ਪ੍ਰੀਤ ਮੇਰੀ, ਭਈ ਪ੍ਰੀਤ ਮੇਰੀ, ਕਿਰਪਾ ਕਾਲ ਤੇਰੀ, ਕਿਰਪਾ ਕਾਲ ਤੇਰੀ, ਕਿਰਪਾ ਕਾਲ ਤੇਰੀ। ਰਾਮ ਕਲੀ ਮਹਲਾ ਤੀਜਾ।
ਏਕ ਓੰਕਾਰ ਸਤਿਗੁਰ ਪ੍ਰਸਾਦ। ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਪਾਇਆ ਸਹਿਜ ਮਨ ਵਜੀਆਂ ਵਧਾਈਆਂ।
ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦ ਉਹਨਾਂ ਗਾਵੋ ਹਰੀ ਮੇਰਾ
ਮਨ ਵਸਾਇਆ,
ਕਹਿ ਨਾਨਕ ਆਨੰਦ ਹੋਆ,
ਉਹ ਸਤਿਗੁਰੂ ਮੈਂ ਪਾਇਆ। ਤੂੰ ਸਦਾ ਰਹੋ ਹਰ ਨਾਲੇ, ਮਨ ਮੇਰੇ ਸਭ ਵਿਸਾਰਨਾ।
ਕਰੇ ਤੇਰਾ
ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਰਹੋ ਹਰ ਨਾਲੇ। ਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਿਫਤ ਸਲਾਹ ਤੇਰੀ ਨਾਮ ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਸਾਹਿਬ ਕਿਆ ਨਹੀਂ ਘਰ ਤੇਰੇ, ਸੱਚਾ ਨਾਮ ਮੇਰਾ ਆਧਾਰੋ। ਜਿਨ ਭੁੱਖਾਂ ਸਭ ਗਵਾਈਆਂ, ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ। ਕੀਤਾ ਗੁਣ ਵਿਟਹੁ ਜਿਸ ਦੀਆਂ ਇਹ ਵਡਿਆਈਆਂ। ਨਾਨਕ ਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਤੇ ਲਾਗੇ ਨਾਨਕ ਤਿਤ ਘਰ ਅਨਹਦ ਵਾਜੇ। ਸੁਨੋ ਵਡਭਾਗਿਓ ਸਗਲ ਮਨੋਰਥ ਪੂਰੇ। ਪਾਇਆ ਉਤਰੇ ਸਗਲ ਵਸੂਰੇ। ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸਰਤੇ ਸੂਰੇ ਗੁਰ ਤੇ ਜਾਣੀ। ਸੁਨਤੇ ਪੁਨੀਤ ਕੈਸੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।